ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਕਿ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ। ਸੂਟ ਇਹ ਜ਼ਿਆਦਾ ਇਹ ਟਿਸਟਾ ਕਾਟਨ ਦੇ ਹੀ ਰਹਿਣਗੇ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਲਿਓ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤੁਸੀਂ ਲੈ ਸਕਦੇ ਹੋ। ਅੱਜ ਵਾਲੇ ਸੂਟ ਨੇ ਜਿਹੜੇ ਸਾਰੇ ਇਹ ਆਪਣੀ ਭੈਣ ਦੇ ਰਹਿਣਗੇ, ਛੋਟੀ ਦੇ। ਉਹਨੇ ਕੱਲ੍ਹ ਨੂੰ ਲੈ ਕੇ ਜਾਣਾ। ਉਹ ਮੈਨੂੰ ਗਾਲਾਂ ਦਿੰਦੀ ਸੀ ਵੀ ਤੁਸੀਂ ਮੇਰੇ ਸੂਟ ਨਹੀਂ ਤਿਆਰ ਕਰਦੇ। ਕਾਫੀ ਟਾਈਮ ਹੋ ਗਿਆ ਉਹਨਾਂ ਨੂੰ ਕਿਹਾ ਨੂੰ। ਪਤਾ ਕੀ ਹੈ, ਆਪਾਂ ਨੂੰ ਐਂ ਹੁੰਦਾ ਵੀ ਚਲ ਆਪਦੇ ਨੇ ਇਹਨਾਂ ਦੇ, ਫੇਰ ਕਰ ਦਾਂਗੇ, ਫੇਰ ਕਰ ਦਾਂਗੇ, ਇਹ ਚੀਜ਼ 'ਚ ਦਿੱਕਤ ਆਉਂਦੀ ਹੈ। ਹੁਣ ਉਹਨੇ ਮੈਨੂੰ ਕਿਹਾ ਵੀ ਮੈਂ ਲੈ ਕੇ ਜਾਣੇ ਨੇ, ਮੇਰੇ ਸੂਟ ਰੈਡੀ ਕਰ ਦੇ। ਇਸ ਕਰਕੇ ਮੈਂ ਅੱਜ ਸਪੈਸ਼ਲ ਉਹਦੇ ਸੂਟਾਂ ਲਈ ਬਾਜ਼ਾਰ ਗਈ ਤੇ ਉਹਦੇ ਸੂਟ ਤੇ ਜਿਹੜੇ ਵੀ ਘੱਟ ਵੱਧ ਸੀ ਉਹ ਕਰਾ ਕੇ ਲਿਆਈ ਹਾਂ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਲਿਓ, ਜੇ ਤੁਸੀਂ ਇਦਾਂ ਦੇ ਸੂਟ ਰੈਡੀ ਕਰਵਾਉਣੇ ਨੇ ਜੀ ਤਾਂ ਤੁਸੀਂ ਕਰਵਾ ਸਕਦੇ ਹੋ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣਾ ਨਿਊ ਚੈਨਲ RK boutique, ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ ਤੇ ਇੰਸਟਾਗ੍ਰਾਮ ਦੀ ਆਈਡੀ ਹੈ Rajwinder Sidhu 955। Please request ਹੈ ਜੀ, ਵੀਡੀਓ ਨੂੰ ਐਂਡ ਤੱਕ ਦੇਖ ਲਿਆ ਕਰੋ। ਸਾਰੀ ਵੀਡੀਓ ਦੇ ਵਿੱਚ ਆਪਾਂ ਨੇ ਰੇਟ ਪਾਏ ਹੁੰਦੇ ਨੇ ਜੀ, ਫੈਬਰਿਕ ਦੱਸੀ ਹੁੰਦੀ ਹੈ ਕਿਹੜੀ ਕਿਹੜੀ ਹੈ ਨਾ। ਫਿਰ ਤੁਸੀਂ ਬਾਅਦ ਦੇ ਵਿੱਚ ਮੈਥੋਂ ਫੈਬਰਿਕ ਪੁੱਛਦੇ ਹੋ ਵੀ ਇਹ ਕਿਹੜੀ ਹੈ, ਕਿਹੜੀ ਸਲਵਾਰ ਦੀ ਫੈਬਰਿਕ ਹੈ। ਮੈਂ ਵੀਡੀਓ ਦੇ ਵਿੱਚ ਹੀ ਨਾਲ ਨਾਲ ਤੁਹਾਨੂੰ ਸਲਵਾਰ ਦੀ ਫੈਬਰਿਕ ਵੀ ਦੱਸਦੀ ਹਾਂ, ਸ਼ਰਟ ਦੀ ਫੈਬਰਿਕ ਵੀ ਦੱਸਦੀ ਹਾਂ, ਆਪਾਂ ਦੁਪੱਟਾ ਵੀ ਦੱਸਦੇ ਹਾਂ ਤੁਹਾਨੂੰ ਕਿਹੜੀ ਫੈਬਰਿਕ ਦਾ ਲੱਗਿਆ ਹੋਇਆ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਪਹਿਲਾ ਸੂਟ ਰਹੂਗਾ ਜੀ ਕਰਸ ਕਾਟਨ ਦੇ ਵਿੱਚ। ਇਹ ਨਾ ਥੋੜਾ ਜਿਹਾ ਅਲੱਗ ਜਿਹੀ ਚੀਜ਼ ਹੈ ਤੇ ਇਸ ਤਰ੍ਹਾਂ ਇਹਦੇ ਵਿੱਚ ਹਲਕੀ ਹਲਕੀ ਲਾਈਨਿੰਗ ਤੇ ਚੈੱਕ ਜਿਹੀ ਦਿਖੂਗੀ ਤੇ ਤੁਹਾਨੂੰ ਇਹ ਕਰਸ ਕਾਟਨ ਦਾ ਸੂਟ ਰਹੂਗਾ ਜੀ ਟਿਸਟਾ ਦਾ। ਦੇਖੋ ਜੀ, ਇਹਦੇ ਉੱਪਰ ਤੁਹਾਨੂੰ ਆਪਾਂ ਸਟੈਂਪ ਲੱਗੀ ਦਿਖਾਵਾਂਗੇ, ਇਹ ਨਹੀਂ ਹੈਗਾ ਵੀ ਪ੍ਰਿੰਟ ਹੋਰ ਹੋਊਗਾ। ਦੇਖੋ, ਟਿਸਟਾ ਦਾ ਆਪਾਂ ਇਹ ਸ਼ਰਟ ਦਾ ਕੱਪੜਾ ਰੱਖਿਆ ਜੀ। ਦੇਖੋ, ਇਹਦੇ ਉੱਪਰ ਆਪਾਂ ਨੇ ਕਰਿਆ ਜੀ ਗਲੇ ਤੇ ਵਰਕ, ਇਸ ਤਰ੍ਹਾਂ ਪੈਚ ਲਾ ਕੇ ਗਲੇ ਦਾ ਵਰਕ ਹੋਇਆ ਹੋਇਆ ਜੀ ਤੇ ਇਸ ਤਰ੍ਹਾਂ ਆਪਾਂ ਨੇ ਪੈਚ ਲਗਾ ਕੇ ਸਲਵਾਰ ਨਾਲ ਦਾ ਸੇਮ ਬਾਂਹ ਦੇ ਉੱਪਰ ਵਰਕ ਕੀਤਾ ਹੋਇਆ ਤੇ ਆਪਾਂ ਨੇ ਇਹਦੀ ਸਲਵਾਰ ਤੇ ਵੀ ਕੰਮ ਕੀਤਾ। ਸੇਮ ਬੇਲ ਹੈ ਜਿਹੜੀ ਆਪਾਂ ਨੇ ਬਾਂਹ ਤੇ ਤੇ ਗਲੇ ਦੇ ਆਊਟਲਾਈਨ ਕੱਢੀ ਹੈ ਜੀ, ਸੇਮ ਬੇਲ ਰਹੂਗੀ ਤੁਹਾਨੂੰ ਸਲਵਾਰ ਦੀ ਤੇ ਪੌਂਚੇ ਤੇ। ਦੇਖੋ ਜੀ, ਇਹ ਤਾਂ ਭੈਣਾਂ ਨੂੰ ਰਿਕੁਐਸਟ ਹੈ ਜੀ, ਜਦੋਂ ਤੁਸੀਂ ਸਲਵਾਰ ਦਾ ਵਰਕ ਕਹਿੰਦੇ ਹੁੰਦੇ ਹੋ ਨਾ, ਸਾਨੂੰ ਇਹ ਦੱਸ ਦਿਆ ਕਰੋ ਵੀ ਤੁਸੀਂ ਨੇ ਪੌਂਚੇ ਵਾਲੀ ਵੀ ਗੋਡੇ ਬੋਲਦੇ ਆ ਜਿਨ੍ਹਾਂ ਨੂੰ, ਵੀ ਆਪਾਂ ਗੋਡੇ ਪਾ ਕੇ ਸਲਵਾਰ ਬਣਾਉਣੀ ਹੈ ਜਾਂ ਵਿਦਆਊਟ ਗੋਡਾ ਸਟ੍ਰੇਟ ਸਲਵਾਰ ਬਣਾਉਣੀ ਹੈ, ਚਾਹੇ ਪਾਕਿਸਤਾਨੀ ਸਲਵਾਰ ਵੀ ਬੋਲਦੇ ਆ। ਫਿਰ ਸਾਨੂੰ ਪਤਾ ਲੱਗ ਜਾਂਦਾ ਜੀ ਜਿਹੜਾ ਉਹਦਾ ਵਰਕ ਹੁੰਦਾ ਨਾ। ਜੇ ਤਾਂ ਆਪਾਂ ਸਟ੍ਰੇਟ ਸਲਵਾਰ ਦਾ ਕਰਾਵਾਂਗੇ, ਉਹ ਆਪਾਂ ਸੈਂਟਰ 'ਚ ਕੱਢਣਾ ਪੈਣਾ ਜੀ, ਕਿਉਂ ਉਹਦੇ ਵਿੱਚ ਗੋਡੇ ਨਹੀਂ ਪੈਣੇ, ਇਕੱਲੇ ਕੁੰਦਿਆਂ ਨਾਲ ਆਪਾਂ ਨੇ ਸਲਵਾਰ ਤਿਆਰ ਕਰਨੀ ਹੁੰਦੀ ਹੈ। ਜੇ ਆਪਾਂ ਗੋਡਿਆਂ ਵਾਲੀ ਸਲਵਾਰ ਕਰਾਉਣੀ ਹੈ ਜੀ, ਤਾਂ ਜਿਵੇਂ ਇੱਕ ਇਧਰਲੀ ਸਾਈਡ ਹੋ ਗਿਆ, ਚਾਹੇ ਇੱਥੇ ਕੱਢ ਲਓ ਚਾਹੇ ਇੱਥੇ, ਉਹ ਆਪਾਂ ਧਿਆਨ ਨਾਲ ਕਾਰੀਗਰ ਹੈ ਜਿਹੜਾ ਆਪਣਾ ਦੇਖ ਕੇ ਫਿਰ ਉਹਨੂੰ ਦੱਸਣਾ ਪੈਂਦਾ ਹੁੰਦਾ ਹੈ ਨਾ ਵੀ ਇਦਾਂ ਸੂਟ ਰੈਡੀ ਕਰਨਾ ਹੈ। ਪਲੀਜ਼ ਤੁਸੀਂ ਦੱਸ ਦਿਆ ਕਰੋ। ਦੇਖੋ ਜੀ, ਇਹ ਸੂਟ ਇਦਾਂ ਦਾ ਹੋ ਗਿਆ, ਇਹ ਵੀ ਉਹਨਾਂ ਦਾ ਹੀ ਹੈ। ਇਹ ਕਾਫੀ ਟਾਈਮ ਦਾ ਪਿਆ, ਮੈਂ ਪਹਿਲਾਂ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਸੀ। ਦੇਖੋ ਜੀ, ਇੱਕ ਉਹਦੀ ਡਿਮਾਂਡ ਸੀਗੀ ਵੀ ਮੈਨੂੰ ਸਟਾਰ ਵਾਲਾ ਦੁਪੱਟਾ ਕਰਾ ਕੇ ਦੇ, ਕਾਫੀ ਟਾਈਮ ਹੋ ਗਿਆ ਸੀ। ਇਹ ਵੀ ਆਪਾਂ ਇਹ ਦੁਪੱਟਾ ਰੱਖਿਆ ਜੀ ਮੈਂ ਬਰਬਰੀ ਦੇ ਉੱਪਰ। ਤੁਸੀਂ ਜੋ ਵੀ ਫੈਬਰਿਕ ਸਿਲੈਕਟ ਕਰੋਗੇ, ਬਰਬਰੀ ਵੀ ਦੋ ਤਰ੍ਹਾਂ ਦੀ ਆ ਰਹੀ ਹੈ ਜੀ, ਸੌਫਟ ਵੀ ਆ ਰਹੀ ਹੈ ਤੇ ਹਾਰਡ ਵੀ ਆ ਰਹੀ ਹੈ।
ਇਹਦੀ ਨਾ ਹਜੇ ਦੁਪੱਟੇ ਦੇ ਉੱਪਰ ਮੈਂ ਫਿਨਿਸ਼ਿੰਗ ਕਰਾਉਣੀ ਹੈ, ਹੁਣ ਦੇਊਂਗੀ ਫਿਨਿਸ਼ਿੰਗ ਕਰਾਉਣੀ। ਕੀ ਕਰੀਏ ਕੰਮਾਂ ਦੇ ਵਿੱਚ ਹਨਾ, ਇੱਕ ਗਰਮੀ ਜ਼ਿਆਦਾ ਆ, ਔਖਾ ਹੋਇਆ ਪਿਆ, ਦਿਮਾਗ ਚੋਂ ਨਿਕਲ ਜਾਂਦਾ। ਮੈਂ ਹੁਣ ਵੀਡੀਓ ਬਣਾਉਣ ਵੇਲੇ ਦੇਖਿਆ ਵੀ ਹਜੇ ਇਹਦੇ ਦੁਪੱਟੇ ਦੀ ਫਿਨਿਸ਼ਿੰਗ ਰਹਿੰਦੀ ਹੈ, ਇਹਦੇ ਸੂਟਾਂ ਦੀ ਤਿਆਰੀ ਅਜੇ ਨਹੀਂ ਹੋਈ। ਦੇਖੋ ਜੀ, ਇਹ ਸੂਟ ਹੋ ਗਿਆ ਵਰਕ ਵਾਲਾ, ਬਾਕੀ ਸੂਟ ਉਹਨਾਂ ਦੇ ਪ੍ਰਿੰਟ ਰਹਿਣਗੇ। ਦੇਖੋ, ਜੋ ਵੀ ਤੁਹਾਨੂੰ ਸੂਟ ਪਸੰਦ ਹੈ, ਜੇ ਤੁਸੀਂ ਐਦਾਂ ਦਾ ਸੂਟ ਪੈਚ ਵਰਕ ਵਾਲਾ ਹੋਰ ਕਰਵਾਉਣਾ ਜੀ, ਤਾਂ ਤੁਸੀਂ ਕਿਸੇ ਹੋਰ ਕਲਰ ਤੇ ਹੋਰ ਫੈਬਰਿਕ ਤੇ ਤਾਂ ਤੁਸੀਂ ਕਰਵਾ ਸਕਦੇ ਹੋ। ਇਹ ਸੂਟ ਦਾ ਪ੍ਰਾਈਜ਼ ਰਹੂਗਾ ਜੀ 3500 ਰੁਪਏ ਵਿਦ ਦੁਪੱਟਾ, ਸਲਵਾਰ ਵਰਕ ਮਿਲੂਗੀ ਜੀ ਤੁਹਾਨੂੰ। ਦੁਪੱਟਾ ਤੁਸੀਂ ਚਾਹੇ ਐਦਾਂ ਦਾ ਹੀ ਕਰਾ ਲਓ, ਚਾਹੇ ਹੋਰ ਹਿਸਾਬ ਦਾ ਟਾਈ ਡਾਈ ਕਰਵਾ ਲਓ, ਪਰ ਇਹ ਉਹਦੀ ਚੋਇਸ ਸੀ ਵੀ ਮੈਨੂੰ ਸਟਾਰ ਵਾਲਾ ਦੁਪੱਟਾ ਮਿਲੇ। ਦੇਖੋ ਜੀ, 3500 ਰੁਪਏ ਦੇ ਵਿੱਚ ਤੁਹਾਨੂੰ ਸੂਟ ਆ ਜਿਹੜਾ ਇਹ ਰੈਡੀ ਹੋ ਜੂਗਾ। ਚਲੋ ਜੀ, ਇਸ ਤੋਂ ਬਾਅਦ ਆ ਗਏ ਉਹਦੇ ਵਿਦਆਊਟ ਲਾਈਨਿੰਗ ਤੇ ਟਿਸਟਾ ਕਾਟਨ ਦੇ। ਇਹ ਹੈਗਾ ਸੀ ਗ੍ਰੀਨ ਕਲਰ ਹੈ, ਇਹਦੇ ਨਾਲ ਦੇ ਕਾਫੀ ਸੂਟ ਸੇਲ ਹੋ ਗਏ। ਹੁਣ ਇਹ ਸੂਟ ਵੀ ਮੇਰਾ ਖਿਆਲ ਖਤਮ ਹੋ ਗਿਆ। ਆਪਾਂ ਨੇ ਦੋ ਸੂਟ ਹੋਰ ਲੈਣੇ ਸੀਗੇ, ਮਿਲੇ ਨਹੀਂ ਹੈਗੇ, ਸਿੰਗਲ ਕਲਰ ਹੀ ਸੀਗਾ। ਦੇਖੋ ਜੀ, ਇਸ ਤਰ੍ਹਾਂ ਦਾ, ਇਹਦੇ ਨਾਲ ਸਲਵਾਰ ਦੀ ਫੈਬਰਿਕ ਵੀ ਤੁਹਾਨੂੰ ਟਿਸਟਾ ਦੀ ਹੀ ਮਿਲੂਗੀ। ਇਸ ਤਰ੍ਹਾਂ ਲਈ ਮੈਂ ਹਰ ਵੀਡੀਓ 'ਚ ਕਹਿੰਦੀ ਹੁੰਦੀ ਆ ਵੀ ਤੁਸੀਂ ਜਲਦੀ ਤੋਂ ਜਲਦੀ ਆਪਣਾ ਸੂਟ ਆ ਜਿਹੜਾ ਆਰਡਰ ਕਰ ਲਓ ਜੀ। ਪ੍ਰਿੰਟ ਸੂਟ ਜ਼ਿਆਦਾ ਦੇਰ ਤੱਕ ਨਹੀਂ ਰੁਕਦੇ, ਕਿ ਹੁਣ ਗਰਮੀ ਦੇ ਹਿਸਾਬ ਨਾਲ। ਦੇਖੋ ਜੀ, ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1600 ਰੁਪਏ। ਚਾਹੇ ਤੁਸੀਂ ਇਹ ਟਿਸਟਾ ਕਾਟਨ ਦੇ ਵਿੱਚ ਤੁਸੀਂ ਮੈਚਿੰਗ ਲਓ, ਚਾਹੇ ਤੁਸੀਂ ਆਲ ਓਵਰ ਲਓ। ਦੇਖੋ ਜੀ, ਇਸ ਤੋਂ ਬਾਅਦ ਕਲਰ ਆ ਗਿਆ। ਆਹ ਸੂਟ ਦਾ ਕਲਰ ਨਾ ਮੈਂ ਆਪਦੇ ਲਈ ਲੈ ਕੇ ਆਈ ਸੀ, ਉਹ ਵੀ ਮੇਰਾ ਸੇਲ ਹੋ ਗਿਆ, ਮੈਨੂੰ ਸਿਲਾਈ ਨਹੀਂ ਹੋਇਆ। ਪਤਾ ਫਿਰ ਮੈਨੂੰ ਮਨਾ ਕਰਨਾ ਔਖਾ ਹੋ ਜਾਂਦਾ ਜਦੋਂ ਕਸਟਮਰ ਕਹਿੰਦਾ ਵੀ ਅਸੀਂ ਇਹ ਚੀਜ਼ ਲੈਣੀ ਹੈ। ਦੇਖੋ, ਇਹ ਵੀ ਤੁਹਾਨੂੰ ਟਿਸਟਾ ਕਾਟਨ ਦੀ ਹੀ ਸਲਵਾਰ ਮਿਲੇਗੀ, ਟਿਸਟਾ ਕਾਟਨ ਦਾ ਹੀ ਸ਼ਰਟ ਮਿਲੇਗੀ। ਇਹਦਾ ਵੀ 1600 ਰੁਪਏ ਪ੍ਰਾਈਸ ਰਹੂਗਾ ਜੀ। ਇਸ ਤੋਂ ਬਾਅਦ ਆ ਗਿਆ ਜੀ ਟਿਸਟਾ ਕਾਟਨ ਦਾ ਇੱਕ ਆਲ ਓਵਰ ਸੂਟ ਹੈ। ਇਹ ਤੁਹਾਡੀ ਚੁਆਇਸ ਹੋਊਗੀ। ਇਹਦੇ ਵਿੱਚ ਨਾ ਪਹਿਲਾਂ ਸੂਟ ਆਇਆ ਸੀ ਜਿਹੜਾ ਕਲਰ, ਉਹ ਲਾਈਨਿੰਗ ਲੱਗ ਕੇ ਬਣਦਾ ਸੀ, ਨਾਲੇ ਉਹਦਾ ਪ੍ਰਾਈਸ ਵੱਧ ਸੀਗਾ। ਹੈ ਇਹ ਵੀ ਟਿਸਟਾ ਕਾਟਨ ਦਾ ਹੈ, ਉਹ ਵੀ ਟਿਸਟਾ ਕਾਟਨ ਦਾ ਸੀ। ਥੋੜਾ ਜਿਹਾ ਉਹ ਨਾ ਉਹ ਲਾਈਨਿੰਗ ਲੱਗਣ ਵਾਲਾ ਸੀਗਾ, ਸ਼ਾਈਨਿੰਗ ਵਾਲਾ ਤੇ ਇਸ ਕਰਕੇ ਮਹਿੰਗਾ ਸੀ। ਦੇਖੋ ਜੀ, ਇਹਦੇ ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ। ਚਾਹੇ ਤੁਸੀਂ ਇਹਨੂੰ ਆਲ ਓਵਰ ਲਾਉਂਗੇ ਜੀ ਤਾਂ ਤੁਹਾਨੂੰ ਪਊਗਾ ਜੀ ਇਹ 2000 ਰੁਪਏ ਦੇ ਵਿੱਚ। ਜੇ ਤੁਸੀਂ ਇਹਨੂੰ ਲਾਉਂਗੇ ਮੈਚਿੰਗ ਸੂਟ ਤਾਂ ਪਊਗਾ 1600 ਦੇ ਵਿੱਚ। ਦੇਖੋ ਜੀ, ਇਹਦਾ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਇਹਦੇ ਨਾਲ ਤੁਸੀਂ ਮੈਚਿੰਗ ਸਲਵਾਰ ਕਿਹੜੀ, ਇਸ ਤਰ੍ਹਾਂ ਦੀ ਆਫ ਵਾਈਟ ਜਿਹੜਾ ਇਹ ਕਲਰ ਹੈ, ਇਹ ਆਪਾਂ ਨੇ ਸਲਵਾਰ ਰੱਖੀ ਹੈ। ਇਹਦੇ ਨਾਲ ਟਿਸਟਾ ਕਾਟਨ ਦੀ ਹੀ ਸਲਵਾਰ ਰੱਖੀ ਹੈ ਆਪਾਂ ਨੇ। ਦੇਖੋ, ਬਟਰ ਕਾਟਨ ਬੋਲਦੇ ਨੇ ਜਿਹਨੂੰ, ਉਹ ਫੈਬਰਿਕ ਦੀ ਸਲਵਾਰ ਰੱਖੀ ਹੈ, ਕਿਉਂ ਫਿਰ ਇਹ ਟਿਸਟਾ ਦੀ ਹੈ, ਇਹਦੇ ਨਾਲ ਆਪਾਂ ਕੈਮਰਿਕ ਕਾਟਨ ਜਾਂ ਪੰਜਾਬੀ ਕਾਟਨ ਸਲਵਾਰ ਨਹੀਂ ਲਾ ਸਕਦੇ। ਆਪਾਂ ਨੂੰ ਇਹ ਧਿਆਨ 'ਚ ਰੱਖਣਾ ਪੈਂਦਾ ਹੁੰਦਾ ਵੀ ਸ਼ਰਟ ਦਾ ਫੈਬਰਿਕ ਕਿਹੜਾ ਹੈ ਜੀ, ਉਸੇ ਫੈਬਰਿਕ ਨਾਲ ਆਪਾਂ ਚੈੱਕ ਕਰਕੇ ਸਲਵਾਰ ਦੀ ਫੈਬਰਿਕ ਲਾਉਣੀ ਹੁੰਦੀ ਹੈ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਆਲ ਓਵਰ ਸੂਟ ਰਹੂਗਾ ਜੀ 2000 ਰੁਪਏ ਦਾ ਤੇ ਮੈਚਿੰਗ ਸੂਟ ਰਹੇਗਾ 1600 ਦਾ। ਇਸ ਤੋਂ ਬਾਅਦ ਆ ਗਏ ਜੀ, ਮੈਂ ਤੁਹਾਨੂੰ ਦਿਖਾਉਣੀ ਆ। ਇਹ ਵੈਸੇ ਅਸੀਂ ਪਹਿਲਾਂ ਇਹਦੇ ਨਾਲ ਹੀ ਲਾਈ ਹੈ, ਹੁਣ ਮੈਂ ਤੁਹਾਨੂੰ ਦਿਖਾਉਣੀ ਆਪਾਂ ਨੇ ਇੱਕ ਇਹਦੇ ਨਾਲ ਇਹ ਸ਼ਰਟ ਹੈ ਫਰੋਜੀ ਕਲਰ ਦੀ।
ਦੇਖੋ, ਇਹ ਸ਼ਰਟ ਨੂੰ ਮੈਂ ਵੀ ਫਿਰ ਲਈ ਹੈ, ਪਰ ਉਹਨੇ ਰਖਾ ਲਈ ਤੀ ਆਪਦੇ ਵਾਸਤੇ। ਹੁਣ ਮੈਨੂੰ ਉਹਨੇ ਦਿੱਤੀ ਨਹੀਂ ਹੈਗੀ, ਮੈਨੂੰ ਮਿਲੀ ਨਹੀਂ ਬਾਅਦ ਚੋਂ, ਸੇਮ ਕਲਰ ਨਹੀਂ ਮਿਲਿਆ। ਇਹ ਆਪਾਂ ਸਲਵਾਰ ਦੇਖੋ, ਇਹਦੇ ਨਾਲ ਮੈਚਿੰਗ ਇਸ ਤਰ੍ਹਾਂ ਦੀ ਲਾਈ ਹੈ ਉਹਨੇ। ਇਸ ਤਰ੍ਹਾਂ ਮੈਚਿੰਗ ਕਰਵਾਉਣੀ ਹੈ, ਚਾਹੇ ਤੁਸੀਂ ਫਰੋਜ਼ੀ ਰੱਖ ਸਕਦੇ ਹੋ, ਚਾਹੇ ਤੁਸੀਂ ਇਹਨੂੰ ਆਫ ਵਾਈਟ ਰੱਖ ਸਕਦੇ ਹੋ, ਪਰ ਇਹਦੇ ਵਿੱਚ ਇਹ ਕਲਰ ਨਹੀਂ ਮਿਲੂਗਾ ਜੀ। ਮੈਂ ਤੁਹਾਨੂੰ ਹੁਣੀ ਦੱਸ ਰਹੀ ਹਾਂ, ਇਹਦੇ ਵਿੱਚ ਕਲਰ ਮਿਲੂਗਾ ਤੁਹਾਨੂੰ ਇਸ ਤਰ੍ਹਾਂ ਦਾ। ਆਹ ਕਲਰ ਮਿਲ ਜੂਗਾ ਤੁਹਾਨੂੰ, blue colour, navy blue colour ਹੈ। ਦੇਖੋ, ਇਹਨੂੰ ਚਾਹੇ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, 5 ਮੀਟਰ ਸੂਟ ਆਪਣੇ ਕੋਲੇ, ਚਾਹੇ ਤੁਸੀਂ ਸ਼ਰਟ ਵੀ ਲੈ ਸਕਦੇ ਹੋ। ਇਹਦੇ ਨਾਲ ਵੀ ਇਹ ਸਲਵਾਰ ਚੱਲਦੀ ਹੈ ਜੀ। ਦੇਖੋ, ਇਸ ਤਰ੍ਹਾਂ ਤੁਸੀਂ ਇਹਨੂੰ ਕਿਵੇਂ ਮਰਜ਼ੀ ਡਿਜ਼ਾਈਨ ਬਣਾ ਕੇ, ਹਨਾ, ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਲੈਸ ਵਗੈਰਾ ਦੇ ਟ੍ਰੈਂਡਿੰਗ ਚੱਲ ਰਹੇ ਆ, ਉਵੇਂ ਸੂਟ ਆ ਜਿਹੜਾ ਰੈਡੀ ਕਰ ਸਕਦੇ ਹੋ। ਇਹ ਆਪਣੇ ਕੋਲੇ ਸਿੰਗਲ ਸੂਟ ਹੀ ਸੀ, ਸਿੰਗਲ ਸ਼ਰਟ ਸੀ, ਇਹ ਪੂਰਾ ਸੂਟ ਸੀ। ਇੱਕ ਸ਼ਰਟ ਆਪਣੀ ਸੇਲ ਹੋ ਗਈ, ਇੱਕ ਸ਼ਰਟ ਰਹਿੰਦੀ ਸੀ, ਇਹ ਭੈਣ ਨੇ ਲੈ ਲਈ। ਇਸ ਤੋਂ ਬਾਅਦ ਇਹ 5 ਮੀਟਰ ਹੈ, ਚਾਹੇ ਤੁਸੀਂ ਇਹਨੂੰ ਆਲ ਓਵਰ ਲੈ ਕੇ ਦੋ ਸਲਵਾਰਾਂ ਲੈ ਕੇ ਦੋ ਸੂਟ ਬਣਾ ਸਕਦੇ ਹੋ, ਚਾਹੇ ਤੁਸੀਂ ਇਹ ਤੋਂ ਮੈਚਿੰਗ ਸਾਤੋਂ ਹੀ ਕਰਵਾ ਲਓ ਦੋ ਸੂਟਾਂ ਦੀ, ਤਾਂ ਵੀ ਤੁਸੀਂ ਕਰ ਸਕਦੇ ਹੋ। ਇਹਦੇ ਨਾਲ ਜ਼ਰੂਰੀ ਨਹੀਂ ਹੈਗਾ, ਹਨਾ, ਪਰ ਅਸੀਂ ਨੇ ਇਹਦੇ ਨਾਲ ਰੱਖੀ ਹੈ ਵੀ ਬਟਰ ਕਾਟਨ ਦੀ ਸਲਵਾਰ। ਤੁਸੀਂ ਇਹਦੇ ਨਾਲ ਚਾਹੇ ਕੈਮਰਿਕ ਕਾਟਨ ਦੀ ਸਲਵਾਰ ਰੱਖ ਸਕਦੇ ਹੋ, ਤੁਹਾਨੂੰ ਥੋੜ੍ਹਾ ਜਿਹਾ 100 ਰੁਪਏ ਇਹਦੇ ਨਾਲੋਂ ਸਸਤਾ ਪੈ ਜਾਊਗਾ ਜੇ ਕੈਮਰਿਕ ਕਾਟਨ ਦੀ ਸਲਵਾਰ ਲਾਵੋਗੇ। ਜੇ ਤੁਸੀਂ ਇਸ ਦੀ ਬਟਰ ਕਾਟਨ ਦੀ ਲਾਓਗੇ ਤਾਂ 100 ਰੁਪਏ ਤੁਹਾਨੂੰ ਮਹਿੰਗਾ ਪਊਗਾ ਜੀ। ਦੇਖੋ ਜੀ, ਜੇ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ, ਮੈਚਿੰਗ ਸੂਟ ਰਹੂਗਾ ਜੀ, ਇਹ ਮੈਚਿੰਗ ਸੂਟ ਰਹੂਗਾ ਜੀ ਤੁਹਾਨੂੰ 1250 ਦੇ ਵਿੱਚ ਬਟਰ ਕਾਟਨ ਦੀ ਸਲਵਾਰ ਦੇ ਨਾਲ। ਜੇ ਤੁਸੀਂ ਇਹਦੇ ਨਾਲ ਕੈਮਰਿਕ ਕਾਟਨ ਲਾਓਗੇ ਤਾਂ 1150 ਰੁਪਏ ਲੱਗੂਗਾ, 100 ਰੁਪਏ ਹੋਰ ਲੈਸ ਹੋ ਜਾਊਗਾ, ਕੋਈ ਤੁਹਾਨੂੰ ਸ਼ਿਪਿੰਗ ਚਾਰਜਸ ਨਹੀਂ ਲੱਗਣਗੇ। ਜੇ ਤੁਸੀਂ ਆਲ ਓਵਰ ਸੂਟ ਲਾਓਗੇ ਜੀ ਤਾਂ ਤੁਹਾਨੂੰ ਇਹ 1500 ਦਾ ਪਊਗਾ, ਜੇ ਮੈਚਿੰਗ ਲਾਓਗੇ ਤਾਂ 1250 ਦਾ। ਇਹ ਤੁਹਾਡੀ ਚੋਇਸ ਆ, ਹੁਣ ਤੁਸੀਂ ਕਿਵੇਂ ਮਰਜ਼ੀ ਸੂਟ ਹੈ ਜਿਹੜਾ ਆਪਣਾ ਲੈ ਸਕਦੇ ਹੋ। ਇੱਕ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਹਾਂ ਜੀ, ਪਿਓਰ ਕਾਟਨ ਦਾ ਸੂਟ ਹੈ। ਇਹ ਸਾਰੀ ਭੈਣ ਦੀ ਪਸੰਦ ਹੈ, ਉਸੇ ਦੇ ਚੋਇਸ ਦੇ ਸਾਰੇ ਸੂਟ ਉਸੇ ਦੇ ਨੇ। ਇੱਕ ਇਹਦੇ ਵਿੱਚ ਆ ਬਲੂ ਕਲਰ ਛੱਡ ਕੇ ਜੀ। ਦੇਖੋ ਜੀ, ਇਸ ਤਰ੍ਹਾਂ ਇਹ ਕਾਟਨ ਦਾ ਪ੍ਰਿੰਟ ਰਹੂਗਾ। ਦੇਖੋ, ਬਹੁਤ ਪਿਆਰਾ। ਇਹਦੇ ਨਾਲ ਤੁਸੀਂ ਚਾਹੋ, ਤੁਹਾਡੀ ਚੋਇਸ ਹੈ, ਰੈੱਡ ਸਲਵਾਰ ਆ, ਮਹਿਰੂਨ ਸਲਵਾਰ ਵੀ ਮੈਚ ਕਰ ਸਕਦੇ ਹੋ, ਚਾਹੇ ਤੁਸੀਂ ਆਲ ਓਵਰ ਵੀ ਕਰ ਸਕਦੇ ਹੋ। ਤੇ ਅਸੀਂ ਨੇ ਉਹਨੇ ਬਸ ਆਪਦੀ ਜੋ ਆਪਣੀ ਆਪਣੀ ਚੋਇਸ ਹੁੰਦੀ ਹੈ। ਅਸੀਂ ਨੇ ਇਹਦੇ ਨਾਲ ਇਸ ਤਰ੍ਹਾਂ ਦੀ ਆ ਲਾਈਟ ਪਿੰਕ ਕਲਰ ਦੀ ਕੈਮਰਿਕ ਕਾਟਨ ਦੀ ਆਪਾਂ ਨੇ ਲਾਈ ਹੈ ਜੀ ਇਹਦੇ ਨਾਲ ਸਲਵਾਰ। ਆਪਾਂ ਦੱਸ ਕੇ ਦੇਵਾਂਗੇ, ਕੋਈ ਵੀ ਧੋਖੇ 'ਚ ਨਹੀਂ ਰੱਖਾਂਗੇ ਕਸਟਮਰ ਨੂੰ। ਪਤਾ ਕੀ, ਅੱਜ ਅਸੀਂ ਕਹਿ ਦਾਂਗੇ ਵੀ ਇਹ ਵੀ ਟਿਸਟਾ ਕਾਟਨ ਦੀ ਸਲਵਾਰ ਹੈ, ਪਰ ਜਦੋਂ ਤੁਹਾਡੇ ਤੱਕ ਪਹੁੰਚ ਗਿਆ, ਹੁਣ ਤੁਹਾਨੂੰ ਕੱਪੜੇ 'ਚ ਤਾਂ ਫਰਕ ਹੈ, ਕੱਪੜੇ 'ਚ ਤਾਂ ਤੁਹਾਨੂੰ ਪਰਖ ਹੋਊਗੀ, ਹੈ ਨਾ, ਵੀ ਇਹ ਪੰਜਾਬੀ ਕਾਟਨ ਹੈ ਜਾਂ ਬਟਰ ਕਾਟਨ ਹੈ, ਕੋਈ ਵੀ ਹੈ। ਅੱਜ ਕੱਲ੍ਹ ਕੋਈ ਵੀ ਇੰਨਾ ਜ਼ਿਆਦਾ, ਹੈ ਨਾ, ਬੁੱਧੂ ਨਹੀਂ ਹੈਗਾ ਵੀ ਉਹਨੂੰ ਕੱਪੜੇ ਦੀ ਪਰਖ ਨਾ ਹੋਵੇ। ਦੇਖੋ ਜੀ, ਇਹ ਸੂਟ ਦਾ ਪ੍ਰਾਈਸ ਰਹੂਗਾ, ਜੇ ਤੁਸੀਂ ਆਲ ਓਵਰ ਸੂਟ ਲਾਓਗੇ ਜੀ ਤਾਂ ਤੁਹਾਨੂੰ ਪਊਗਾ ਇਹ 800 ਰੁਪਏ ਦੇ ਵਿੱਚ, ਜੇ ਤੁਸੀਂ ਮੈਚਿੰਗ ਸੂਟ ਕਰੋਗੇ ਤਾਂ ਪਊਗਾ ਇਹ 650 ਰੁਪਏ ਦੇ ਵਿੱਚ। ਆਪਾਂ ਕੋਈ ਇੰਨਾ ਜ਼ਿਆਦਾ ਉਹ ਨਹੀਂ ਕਰਦੇ, ਜਿਵੇਂ ਦਾ ਸੂਟ ਦਾ ਰੇਟ ਹੋਊਗਾ ਜੀ, ਆਪਾਂ ਉਸ ਤਰ੍ਹਾਂ ਦਾ ਸੂਟ ਆ ਜਿਹੜਾ ਤੁਹਾਨੂੰ ਦੱਸ ਕੇ ਦੇਵਾਂਗੇ। ਦੇਖੋ ਜੀ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਨੇ, ਜੋ ਵੀ ਤੁਹਾਨੂੰ ਪਸੰਦ ਹੈ। ਬਾਕੀ ਤੁਸੀਂ ਵੀਡੀਓ ਦੇ ਵਿੱਚ ਮੈਨੂੰ ਦੱਸਿਓ ਵੀ ਸਾਡੀ ਭੈਣਾਂ ਭੈਣਾਂ ਦੀ ਚੋਇਸ ਕਿੰਨੀ ਕੁ ਮਿਲਦੀ ਹੈ, ਵੀ ਜਾਂ ਚੋਇਸ ਵਧੀਆ ਹੈ ਜਾਂ ਨਹੀਂ ਵਧੀਆ, ਪਲੀਜ਼ ਕਮੈਂਟ ਕਰਕੇ ਤੁਸੀਂ ਦੱਸਿਓ। ਮੈਂ ਸਾਰੇ ਸੂਟ ਨੇ ਜਿਹੜੇ ਅੱਜ ਭੈਣਾਂ ਵਾਲੇ ਸੂਟਾਂ ਦੀ ਵੀਡੀਓ ਬਣਾਈ ਹੈ, ਬਾਕੀ ਤੁਸੀਂ ਦੱਸਿਓ ਕਿਵੇਂ ਲੱਗੀ ਚੋਇਸ। ਵੈਸੇ ਤਾਂ ਸਾਡੀ ਚੋਇਸ ਜਿੱਥੋਂ ਤੱਕ ਅਸੀਂ ਦੇਖਿਆ ਹੈ ਨਾ ਵੀ ਕੱਪੜਾ ਲੀੜਾ ਲੈਂਦੇ ਰਹਿੰਦੇ ਆ ਹਨਾ, ਵੀ ਬਿਲਕੁਲ ਮਿਲਦੀ ਹੋਈ ਹੈ, ਕਿਤੇ ਭਾਵੇਂ ਨਾ ਥੋੜਾ ਜਿਹਾ ਉਹ ਹੋ ਜਾਂਦਾ ਹੋਵੇ। ਬਾਕੀ ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ ਕਿਵੇਂ ਲੱਗਿਆ ਤੁਹਾਨੂੰ। ਚਲੋ ਜੀ, ਸਕਰੀਨਸ਼ਾਟ ਲੈ ਲਿਓ ਤੁਸੀਂ। ਭੈਣਾਂ ਨੂੰ ਮੇਰੀ ਫਿਰ ਤੋਂ ਰਿਕਵੈਸਟ ਹੈ ਜੀ, ਤੁਸੀਂ ਜਲਦੀ ਜਲਦੀ ਸੂਟ ਆਰਡਰ ਕਰ ਲਿਆ ਕਰੋ, ਤਾਂ ਕਿ ਬਾਅਦ ਦੇ ਵਿੱਚ ਪ੍ਰਿੰਟ ਸੂਟਾਂ ਦਾ ਬਹੁਤ ਜ਼ਿਆਦਾ ਚੱਕਰ ਪੈ ਰਿਹਾ। ਗਰਮੀ ਦੇ ਹਿਸਾਬ ਨਾਲ ਫਿਰ ਤੋਂ ਆਪਾਂ ਨੂੰ ਕਾਟਨ ਦੇ ਸੂਟ ਨੇ ਜਿਹੜੇ ਜ਼ਿਆਦਾ ਸਿਲਾਈ ਕਰਾਉਣੇ ਪੈ ਰਹੇ ਨੇ। ਚਲੋ ਜੀ, ਤੁਸੀਂ ਜੋ ਵੀ ਸੂਟ ਪਸੰਦ ਹੈ ਲਓ ਸਕਰੀਨਸ਼ਾਟ ਤੇ ਮੈਸੇਜ ਕਰੋ। ਚਲੋ ਜੀ, ਮੈਂ ਤੁਹਾਨੂੰ 5-6 ਸੂਟ ਦਿਖਾ ਦਿੱਤੇ ਨੇ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਕੇ ਸਕਰੀਨਸ਼ਾਟ, WhatsApp ਤੇ ਨੰਬਰ ਚੱਲਦਾ ਜੀ ਸਕਰੀਨ ਦੇ ਉੱਪਰ, ਤੁਸੀਂ ਸੈਂਡ ਕਰ ਸਕਦੇ ਹੋ। ਪਲੀਜ਼ ਰਿਕਵੈਸਟ ਹੈ, ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ, ਤਾਂ ਕਿ ਤੁਹਾਨੂੰ ਸਾਰੀ ਫੈਬਰਿਕ ਬਾਰੇ, ਸਾਰੇ ਪ੍ਰਾਈਜ਼ ਬਾਰੇ ਪਤਾ ਲੱਗ ਜੇ। ਮੈਂ ਸਾਰੇ ਸੂਟਾਂ ਦੇ ਪ੍ਰਾਈਜ਼ ਨਾਲ ਨਾਲ ਦੱਸਦੀ ਹਾਂ, ਸਾਰੀ ਫੈਬਰਿਕ ਦੱਸਦੀ ਹਾਂ। ਪਲੀਜ਼ ਆਪਣੇ RK boutique channel ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।